ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਤਾਂ ਤੁਹਾਨੂੰ ਗੱਭਣ ਚੈੱਕ ਪਾਸ ਐਚ ਐੱਫ ਦੀ ਦੰਦੋਂ ਖੀਰੀ ਵੱਛੀ ਦਿਖਾ ਦਿਆਂਗੇ ਤੇ ਇੱਕ ਤੁਹਾਨੂੰ ਪਹਿਲਾ ਸੂਆ ਸੂਣ ਵਾਲੀ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਗੱਭਣ ਬੈੜ, ਜਾਨੀ ਸੂਣ ਦੀ ਤਿਆਰੀਆਂ 'ਚ ਹੀ ਆ, ਦੋ ਚਾਰ ਦਿਨਾਂ ਦੀ ਕੱਚੀ ਹੋਣੀ ਹੈਗੀ। ਦੋ ਨਗ ਤੁਹਾਨੂੰ ਦਿਖਾਵਾਂਗੇ ਤੇ ਜਿਹੜਾ ਭਰਾ ਜਿਹੜਾ ਨਗ ਖਰੀਦੂਗਾ ਉਹ ਕਿਸੇ ਵੀ ਟਾਈਮ ਦੇ ਕੋਲ ਆ ਕੇ ਜਿਹੜੀ ਉਹ ਨਗਾਂ ਦੀ ਤਸੱਲੀ ਕਰ ਸਕਦਾ। ਜਿਵੇਂ ਪਹਿਲੇ ਨੰਬਰ ਤੇ ਜਿਹੜੀ ਆ, ਦੂਜੇ ਨੰਬਰ ਤੇ ਬੈੜ ਆ, ਥੱਲਿਓਂ ਬਹੁਤ ਸਾਫ ਸੁਥਰੀ ਹੈਗੀ, ਬਾਕੀ ਰੰਗ ਪ੍ਰਿੰਟ ਕਰਮ ਦਾ ਬੜਾ ਸਾਫ ਸੁਥਰਾ ਹੈਗਾ, ਠੀਕ ਹੈ। ਤੇ ਅੱਜ ਜਿਵੇਂ ਵੱਛੀ ਆ, ਵੱਛੀ ਥਣ ਚਾਰ ਆ, ਤੁਹਾਨੂੰ ਵੱਖਰੀ ਫੋਟ ਛਾਣੀ ਮਿਲਣੀ। ਕੱਦ ਕਾਠ ਵਾਲੇ ਪੱਖ ਤੋਂ ਤੇ ਪ੍ਰਿੰਟ ਵਾਲੇ ਪੱਖ ਤੋਂ ਨਾ, ਲੰਬਾਈ ਉਚਾਈ ਖਾਸੀ ਸ਼ੌਕੀਨ ਵੱਛੀ ਆ। ਬਾਕੀ ਫਿਰ ਵੀ ਜਿਹੜਾ ਭਰਾ ਖਰੀਦੂ ਉਹ ਕੋਲ ਆ ਕੇ ਬੇਝਿਜਕ ਹੋ ਕੇ ਤਸੱਲੀ ਉਹ ਕਰ ਸਕਦਾ ਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਇਰਫਾਨ ਖਾਨ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਤੇ ਨੇੜੇ ਪਿੰਡ ਜੀ?
ਨੇੜੇ ਪਿੰਡ ਭਾਈ ਭਗਤਾ ਸ਼ਹਿਰ, ਬਾਜਾਖਾਨਾ ਸ਼ਹਿਰ ਤੇ ਬਰਗਾੜੀ ਸ਼ਹਿਰ ਨੇੜੇ ਹੈ ਜੀ।
ਠੀਕ ਆ, ਤੇ ਮੋਬਾਈਲ ਨੰਬਰ ਜੀ?
9876043858 ਜੀ।
ਦੋ ਨਗ ਆਪਣੇ ਕੋਲ ਨਾ ਅੱਜ।
ਦੋ ਨਗ ਹੈ, ਦੋਨੇ ਬਹੁਤ ਚੰਗੇ ਸ਼ੌਕੀਨ ਨਗ ਹੈ ਜੀ।
ਜਿਵੇਂ ਆ ਪਹਿਲੇ ਨੰਬਰ ਤੇ ਆ ਗਈ ਨਾ ਆਪਣੇ ਕੋਲੇ ਵੱਛੀ, ਦੰਦੋਂ ਖੀਰੀ ਹੈ ਇਹ?
ਹਾਂਜੀ ਬਾਈ, ਜਮਾ ਕਨਫਰਮ ਖੀਰੀ ਹੈ ਬਾਈ, ਕੋਈ ਬੰਦਾ ਆਵੇ ਆਪਦੀ ਤਸੱਲੀ ਕਰਕੇ ਲਿਆਵੇ ਪੂਰੀ।
ਠੀਕ ਆ। ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਬਾਈ 3 ਮਹੀਨਿਆਂ ਦੀ ਕੱਲ ਚੈੱਕ ਕਰਾਈ ਆ, ਵੀਡੀਓ ਆਪਣੇ ਕੋਲੇ ਪਈ ਆ।
ਚੈੱਕ ਕਰਾਈ ਦੀ।
ਹਾਂਜੀ, ਬਾਕੀ ਮੰਨ ਲਾ ਵੀ ਊਂ ਤਾਂ ਆਪਣੀ ਗਾਰੰਟੀ ਹੋਊ ਗੱਭਣ ਦੀ, ਬਾਕੀ ਜੇ ਕਿਸੇ ਭਰਾ ਦਾ ਵੀ ਮੰਨ ਲਾ ਵੀ ਕੋਈ ਆਪਦਾ ਡਾਕਟਰ ਆਪ ਲਿਆਵੇ, ਨਾਲ ਚੈੱਕ ਕਰਾ ਕੇ ਲਿਆਵੇ, ਕੋਈ ਦਿੱਕਤ ਨਹੀਂ ਬਾਈ ਆਪਾਂ ਨੂੰ, ਕੋਈ ਦਿੱਕਤ ਨਹੀਂ ਆਪਾਂ ਨੂੰ, ਆਪਦਾ ਡਾਕਟਰ ਆਪ ਲਿਆਵੇ, ਚੈੱਕ ਕਰਾ ਕੇ ਲਿਆਵੇ।
ਹਾਂ, ਕੋਈ ਦਿੱਕਤ ਨਹੀਂ ਆਪਾਂ ਨੂੰ, ਕੋਈ ਰੋਕ ਟੋਕ ਕੋਈ ਨਹੀਂ ਗੀ। ਤਿੰਨ ਦੀ ਪੂਰੀ ਗੱਭਣ ਹੋ ਗਈ,
ਤਿੰਨਾਂ ਦੀ ਪੂਰੀ ਗੱਭਣ ਹੋ ਗਈ, ਚੌਥਾ ਲੱਗ ਗਿਆ ਬਾਈ।
ਚੌਥਾ ਲੱਗ ਗਿਆ। ਠੀਕ ਆ।
ਹਾਂਜੀ ਬਾਈ, ਤੋਰ ਦਿੰਨੇ, ਤੋਰ ਦਿੰਨੇ।
ਤੇ ਲੈ ਤੋਰ ਤੇ ਵੱਛੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਸੀਮਨ ਵੀ ਬਹੁਤ ਚੰਗਾ ਸੈਕਸਡ ਸੀਮਨ ਲੱਗਿਆ ਵੱਛੀ ਦੇ ਬਾਈ।
ਅੱਛਾ, ਸੈਕਸਡ ਸੀਮਨ ਤੋਂ ਗੱਭਣ ਐ, ਪਤਾ ਕਿਹੜਾ ਸੀਮਨ ਲੱਗਿਆ ਵਾ?
ਹਾਂਜੀ ਬਾਈ, ਇਹ ਬਾਈ ਆਪਣਾ ਪਾਈਪਰ ਦਾ ਸੀਗਾ ਜੀ, ਸੈਕਸਡ ABS ਦਾ।
ਠੀਕ ਹੈ, ਇਹ ਵੀ ਪਾਈਪਰ ਦੇ ਸੈਕਸਡ ਸੀਮਨ ਤੋਂ ਗੱਭਣ।
ਹਾਂਜੀ ਬਾਈ, ਬਾਕੀ ਸ਼ਕੀਨ ਸਕੂਨ ਲੈਗ ਸਕੋਰ ਵੱਛੀ ਦਾ, ਖੜਮੀ ਖੁੜਨੀ ਬਹੁਤ ਚੰਗੀ ਹੈ ਵੱਛੀ ਦੀ ਜੀ।
ਹਾਂ, ਬਾਕੀ ਢੂਹੀ ਢਾਈ ਪੱਧਰੀ ਆ ਗਈ ਨਾ, ਲੱਤਾਂ ਲੁੱਤਾਂ ਦੀ ਮਜ਼ਬੂਤੀ, ਲੱਤਾਂ ਲੁੱਤਾਂ ਦੀ ਮਜ਼ਬੂਤੀ ਵੀ ਦੇਖੋ, ਪੌੜਾਂ ਪੌੜਾਂ ਦੀ ਚੰਗੀ ਆ ਗਈ।
ਜਮਾ ਸਟ੍ਰੇਟ ਆ ਬਾਈ, ਜਮਾ ਸਟ੍ਰੇਟ ਆ।
ਇੱਥੋਂ ਅਸੀਂ ਨਿਗਾਹ ਮਾਰ, ਜਿਵੇਂ ਫੱਟੀ ਹੁੰਦੀ ਆ ਜਿਵੇਂ ਨਾ।
ਹਾਂਜੀ, ਬਾਕੀ ਐ ਜਮਾ ਸਟ੍ਰੇਟ ਆ, ਜਮਾ ਢੂਈ ਢਾਈ ਉੱਤੋਂ ਪ੍ਰਿੰਟ ਪ੍ਰਿੰਟ। ਹਾਂਜੀ ਬਾਈ, ਜਮਾ ਐਂ ਦੇਖ ਲੈਗ ਲੁੱਗ ਸਕੋਰ ਜਮਾ ਸਿੱਧੀਆਂ ਲੱਤਾਂ ਬਾਈ, ਕੋਈ ਐ ਬੈਂਗ ਵੱਲ ਨਹੀਂ ਪੈਂਦਾ।
ਖੜਨੀ ਖੁੜਨੀ ਵੱਛੀ ਦੀ, ਕੋਈ ਵਿੰਗ ਵਾਲ ਜੇ ਗੋਡੇ ਗਿੱਟੇ ਭਿੜਨ ਵਾਲਾ ਕੰਮ ਨਹੀਂ।
ਹਾਂ, ਫੇਸ ਕੁਆਲਿਟੀ ਬਹੁਤ ਆ ਵੱਛੀ ਦੀ, ਲੈ ਨਖਰਾ ਨੁਖਰਾ ਬਾਹਲਾ ਬੱਚੀ 'ਚ।
ਪ੍ਰਿੰਟ ਪ੍ਰਿੰਟ ਵੀ ਚੰਗਾ ਵੱਛੀ ਦਾ, ਕਾਫੀ ਸ਼ੌਕੀਨ ਆ।
ਜਿੱਦੇ ਤਿਆਰ ਹੋਈ ਬਾਈ ਚੰਗੇ ਪੈਸੇ ਦੀ ਕੀਮਤ ਦੀ ਵਿਕਣ ਵਾਲੀ ਵੱਛੀ ਹੈ ਬਾਈ।
6 ਮਹੀਨੇ ਰਹਿ ਗਏ ਸਾਂਭਣ ਵਾਲੇ, 6 ਮਹੀਨਿਆਂ 'ਚ ਡੂਢੇ ਰੁਪਈਏ ਕਰਨ ਵਾਲੀ ਆ।
ਹਾਂ, 6 ਮਹੀਨੇ ਰਹਿ ਗਏ ਬਾਈ, ਦੁੱਗਣਾ ਤੋਂ ਵੱਧ ਜਾਊ ਬਾਈ।
ਲੈ ਇੱਥੋਂ ਦੇਖ ਕੁਆਲਿਟੀ ਵੱਛੀ ਦੀ, ਕੰਨ ਕੁੰਨ।
ਬਹੁਤ ਸ਼ੌਕੀਨ ਆ, ਬਾਕੀ ਸੂੰਦੀ ਬਹੁਤ ਰੁੱਤ ਚ ਆ ਬਾਈ।
ਹਾਂ, ਇਹ ਵੀ ਆ ਨਾ, ਡਰਦੀ ਹੋ ਰਿਹਾ ਤਾਂ ਹੱਟੀ ਤੋਂ।
ਹਾਂ, ਬਾਕੀ ਬਾਈ ਸ਼ੌਕੀਨ ਸਕੂਨ ਫਿਟਨੈਸ ਸਰੀਰ ਦੀ ਬਾਹਲੀ ਚੰਗੀ ਆ।
ਐ ਕੋਈ ਪੇਟਲ ਨਹੀਂ, ਕੋਈ ਹੋਰ ਨਹੀਂ ਕਿ ਦਿੱਕਤ ਨਾ।
ਹਾਂ, ਬਾਕੀ ਜਿਹੜਾ ਲੇਵਾ ਕੱਢੂ ਵੀ ਉਹ ਵੀ ਬਸ ਐ ਫਿਟਿੰਗ ਵਾਲਾ ਲੇਵਾ ਕੱਢਣਾ ਵੱਤ ਦਾ, ਜਿਵੇਂ ਫਾਰਮ ਵਾਲੀਆਂ ਵੱਛੀਆਂ ਦਾ ਨਹੀਂ ਟਾਈਟ ਜਿਹਾ ਲੇਵਾ ਹੁੰਦਾ, ਉਹ ਚੀਜ਼ ਕੱਢਣੀ ਨੇ ਬਾਈ।
ਸਹੀ ਆ, ਸਹੀ ਆ। ਹੂੰ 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 ਕੰਪੈਕਟ ਅੱਡਰ ਬੋਲ ਦਿੰਦੇ ਆ। ਲੈ ਮਾਂ ਵਾਲੀ ਦਿਖਾਈ, ਥਣ ਜੇ ਦਿਖਾ ਦਈਏ।
ਹਾਂ, ਆ ਉੱਤੋਂ ਥਣਾ ਥੁਣਾ ਹੀ ਚਾਰ ਹੀ ਹੋਊ ਬਾਈ, ਫੋੜ ਛਾਂ ਕੋਈ ਨਹੀਂ ਪੂਰਾ ਵੀ। ਬਾਕੀ ਆਪਦੀ ਅਗਲਾ ਚੈੱਕ ਕਰਾ ਕੇ ਲਿਆਵੇ, ਆਪਣੀ ਤਾਂ ਕਰਾਈ ਵੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿਹੜਾ ਮਰਜ਼ੀ ਡਾਕਟਰ ਲਿਆਵੇ।
ਹਾਂ, ਸਹੀ ਗੱਲ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ, ਆਪਾਂ ਰੁਪਈਏ ਲੈਣੇ ਜਦੋਂ। ਹਾਂ, ਸਹੀ ਆ। ਤਾਂ ਇੱਥੋਂ ਸਮਾਰ ਕੇ ਵੱਛੀ ਤੁਹਾਨੂੰ ਨਿਗਾਹ ਮਰਵਾ ਦਿੰਦਾ, ਪੁੜੇ ਪਾੜੇ ਤੇ ਢੂਹੀ, ਬਾਕੀ ਲੱਤਾਂ ਨੂੰ ਸਾਰਾ ਕੁਝ ਪੱਧਰ, ਹੱਥ ਵਾਲਾ ਕੰਮ ਹੀ ਆ ਗਿਆ ਬਸ ਨਾ, ਇਹ ਨਹੀਂ।
ਹਾਂਜੀ ਬਾਈ, ਨਹੀਂ ਨਹੀਂ, ਕਿਸੇ ਪਾਸੇ ਹੱਥ ਧਰਾਇਆ ਨਹੀਂ ਬਾਈ।
ਸਹੀ ਆ, ਸਹੀ ਆ। ਤਾਂ ਇੱਥੋਂ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਾਂ, ਠੀਕ ਆ।
ਠੀਕ ਆ ਵੀ। 2 ਨੰਬਰ ਤੇ ਆਪਣੇ ਕੋਲ ਆ ਬੈੜ ਹੈ ਨਾ?
ਇਹ ਬਾਈ ਪਹਿਲਣ ਆ ਬੈੜ, ਚਾਰ ਦੰਦ ਆ ਮੂੰਹ ਦੀ।
ਠੀਕ ਹੈ। ਤੇ ਸੂਣ ਦੇ ਕਿਆ ਦਿਨ ਬਾਕੀ ਹੈ?
ਹਾਂਜੀ ਬਾਈ। ਸੂਣ ਦੇ ਬਾਈ 6-7 ਦਿਨ ਬਾਕੀ ਪਏ ਆ ਜੀ। ਥੋੜਾ ਕੈਮਰੇ ਤੋਂ ਡਰਦੀ ਹੈ ਜੀ।
6-7। ਹਾਂ, ਤੇ ਥਣਾ ਥੋੜਾ ਰੰਗ ਰੁੰਗ ਬੜਾ ਸੋਹਣਾ ਨਾ।
ਹਾਂਜੀ। ਹਾਂਜੀ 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 ਬਾਈ।
ਠੀਕ ਹੈ, ਲੈ ਤੋਰ ਦੇ ਬਾਈ ਫਿਰ ਉਹਨੂੰ।
ਥੋੜਾ ਕੈਮਰੇ ਤੋਂ ਡਰਦੀ ਹੈ ਬਾਈ, ਤਾਂ ਕਰਕੇ ਕਰ ਉਹ ਸ਼ਕੀਨ ਸਕੂਨ ਬੱਚੀ ਇਹ ਵੀ ਬਹੁਤ ਆ ਜੀ।
ਥੋੜੀ ਮੂੰਹ ਵੀ ਸ਼ਕੀਨ ਪੂਰੀ ਆ ਨਾ।
ਹਾਂਜੀ ਬਾਈ।
ਹਾਂ ਸਹੀ ਹੈ। ਬਾਕੀ 3-4 ਦਿਨ ਸੂਣ ਤੇ ਲੈਂਦੀ ਆ।
ਹਾਂਜੀ ਬਾਈ।
ਤੇ ਕਰਮ ਵਾਲੀ ਜਿੱਦਣ ਨੂੰ ਸੂਣਾ ਵਧੀਆ ਜਿਹੜੇ ਮਾੜੇ ਮੋਟੇ ਬਾਲ।
ਕਾਹਲੀ ਕਰਦੀ ਹੈ ਥੋੜੇ, ਤੈਨੂੰ ਪਤਾ ਜਵਾਨੀ 'ਚ ਗਾਂ ਬੈੜ ਬਾਈ।
ਹਾਂ, ਬਾਕੀ ਕੋ ਥਾਂ ਥੋੜਾ ਉੱਪਰਾ ਕਰ ਜਾਂਦਾ ਪਸ਼ੂ ਦੁਕਾਨ।
ਹਾਂ, ਬਾਕੀ ਫੇਸ ਕੁਆਲਿਟੀ ਬੱਚੀ ਦੀ ਬਹੁਤ ਚੰਗੀ ਹੈ ਬਾਈ। ਦੇਖ
ਇੱਥੋਂ ਕੁਆਲਿਟੀ ਚੈੱਕ ਕਰ ਲਿਓ। ਠੀਕ ਹੈ ਜੀ।
ਥੋੜਾ ਜਿਹਾ ਤੈਨੂੰ ਪਤਾ ਉੱਪਰੇ ਥਾਂ ਆਇਆ ਨਾ ਪਸ਼ੂ, ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬਾਈ, ਗੁਲਾਬੀ ਗੁਲਾਬੀ ਥਣ ਲੱਗਿਆ ਬਾਈ।
ਹਾਂ ਹਾਂ। ਦੁੱਧ ਕਿੰਨੇ ਕੁ ਪਾਊ ਲਗਭਗ ਜੀ?
ਦੁੱਧ 20 ਪਲੱਸ ਕਰ ਦੂ ਬਾਈ ਪਹਿਲਣੀ।
20 ਪਲੱਸ ਕੱਢਣਾ ਚਾਹੀਦਾ।
ਲੋਕਾਂ ਵਾਂਗੂ 25 ਕਹਲਾ, ਜਿੰਨਾ ਮਰਜ਼ੀ ਕਹਲਾ, ਕਹਿਣ ਨੂੰ ਤਾਂ ਜਿੰਨਾ ਮਰਜ਼ੀ ਕਹੀ ਆ ਬਾਈ।
ਕਹਿਣ ਨੂੰ ਜਿੰਨਾ ਮਰਜ਼ੀ ਕਰ ਲੈ। ਹੂੰ ਹੂੰ ਸਹੀ ਗੱਲ ਹੈ।
ਹਾਂਜੀ ਬਾਈ। ਬਾਕੀ ਥਣਾ ਥੁਣਾ ਦਾ ਗੈਪ ਬਹੁਤ ਸੋਹਣਾ, ਗੁਲਾਬੀ ਲੇਵਾ ਬਾਈ।
ਠੀਕ ਹੈ ਜੀ।
ਬਾਕੀ ਮੂੰਹ ਮਾਂ ਦੀ ਬੋਦੀ ਵਾਦੀ ਪੂਰੀ ਪੂਰੀ ਸੋਹਣੀ ਆ ਬਾਈ।
ਮਤਲਬ ਸੋਹਣੀ ਆ ਨਾ।
ਹਾਂਜੀ ਬਾਈ।
ਤੇ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਪਿਆਜੀ ਰੰਗ ਚ।
ਗੁਲਾਬੀ ਥਣ ਆ ਬਾਈ, ਮੁੱਠੀ ਵਾਲਾ ਥਣ ਲੱਗਿਆ, ਹੱਥੀ ਚੋ ਲੈਣ, ਮਸ਼ੀਨ ਤੇ ਚੋ ਲੈਣ।
ਠੀਕ ਹੈ ਜੀ।
ਹਾਂਜੀ। ਕਿਸੇ
ਬਾਕੀ ਦੁੱਧ ਦੇਖੋ ਸਾਂਭ ਸੰਭਾਲ ਦਾ ਸੇਵਾ ਦਾ ਨਾ।
ਦੁੱਧ ਤਾਂ ਬਾਈ ਪਲੂਣ ਬਾਈ, ਇਹਨੇ ਨਾ ਦੁੱਧ ਕੱਢਦਾ ਫਿਰ ਕੋਈ ਕੱਢਦੀ ਨਹੀਂ ਬਾਈ। ਬਰੀਡ ਨੇ ਦੁੱਧ ਦੇਣਾ ਇਹਦੀ ਨੇ।
ਸਹੀ ਹੈ।
ਬਾਕੀ ਲਾਲ ਲਾਲ ਲੇਵਾ ਐਨ ਕਿਸੇ ਪਾਸੇ ਹੱਥ ਧਰਾ ਨਹੀਂ ਬੱਚੀ ਦੇ ਬਾਈ ਯਾਰ।
ਹਾਂ, ਬਰੀਡ ਠੀਕ ਹੈ। ਠੀਕ ਹੈ, ਠੀਕ ਹੈ ਜੀ।
ਥਣਾ ਥੁਣਾ ਦਾ ਐ ਗੈਪ ਪੂਰਾ ਬਾਈ, ਗੁਲਾਬੀ ਥਣ ਲੱਗਿਆ ਮੁੱਠੀ ਵਾਲਾ ਵਧੀਆ।
ਸੋਹਣੇ ਆ ਨਾ। ਗੱਲ ਤੇਰੇ ਚਾਹੇ ਚਵਾਈ ਹੱਥੀਂ ਗੱਲ ਚਾਹੇ ਮਸ਼ੀਨ ਨਾਲ ਕਰ ਲਓ।
ਹੱਥੀ ਕਰ ਲੈ ਚਾਹੇ ਮਸ਼ੀਨ ਤੇ ਕਰ ਲੈ, ਨਾੜਾ ਨੂੜਾ ਲਾਉਣ ਲੱਗ ਗਈ ਬੱਚੀ ਲੇਵੇ ਤੇ। ਹਜੇ 5-7 ਦਿਨ ਲੈ ਕੇ ਬੱਚੀ ਨੇ ਬਾਣੀ ਕੁਛ ਹੋਰ ਜਾਣਾ।
ਸਹੀ ਆ, ਸਹੀ ਆ।
ਹਾਂਜੀ ਬਾਈ।
ਤੇ ਰੇਟ ਫਿਰ ਬਾਈ ਇਹਨਾਂ ਦਾ?
ਰੇਟ ਬਾਈ ਆਪਾਂ ਇਹਨਾਂ ਦਾ ਫੋਨ 'ਚ ਹੀ ਕਰ ਦਿੰਦੇ, ਰੇਟ ਨੂੰ ਨਾ ਬਾਹਲਾ ਨਹੀਂ ਕਰਨਾ ਆਪਾਂ।
ਹਾਂ
ਇਹ ਬੱਚੀ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ, 77,000 ਦੀ ਵੈਟ ਦੇਣੀ ਆ।
ਹਾਂ, 75 ਤੇ 2।
ਹਾਂਜੀ, 77 ਦੀ।
ਮਾਨਤਨ ਵਿੱਚ ਮਾੜਾ ਮੋਟਾ ਜਿਹਾ।
ਮਾੜਾ ਮੋਟਾ ਮਾਨਤਨ ਕਰ ਦਾਂਗੇ ਬਾਈ ਇਹ।
77,000 ਚ ਥੋੜਾ ਬਹੁਤਾ ਮਾਨਤਨ ਜਿਹੜਾ ਬੱਚੀ ਦਾ ਹੋ ਜਾਊਗਾ। ਠੀਕ ਹੈ ਜੀ।
ਹਾਂਜੀ ਬਾਈ।
ਚੰਗੀ ਹੈ ਬੱਚੀ। ਤੇ ਜਿਵੇਂ ਆਹ ਸੀ ਇੱਕ ਨੰਬਰ ਦੀ ਬੱਚੀ ਆਪਣੇ, ਇਹਦਾ ਫਿਰ?
ਹਾਂਜੀ ਬਾਈ। ਇਹਦਾ ਬਾਈ ਇਹਦਾ ਮੁੱਲ ਕਰਾਂਗੇ ਫੋਨ ਤੇ।
ਇਹਦਾ ਫੋਨ ਤੇ ਕਰਾਂਗੇ।
ਹਾਂ, ਇਹਦਾ ਜਿਹੜੇ ਬੰਦੇ ਨੇ ਲੈਣੀ ਇਹ ਹੋਰ ਤਰ੍ਹਾਂ ਦੀ, ਮਤਲਬ ਉਹ ਹੋਰ ਚੀਜ਼ ਆ।
ਇਹ ਹੋਰ ਤਰ੍ਹਾਂ ਦਾ, ਉਹ ਹੋਰ ਤਰ੍ਹਾਂ ਦਾ, ਚਲੋ ਅੱਡ ਅੱਡ ਹਿਸਾਬ ਹੁੰਦਾ ਨਾ।
ਹਾਂ ਹਾਂਜੀ ਬਾਈ।
ਹਾਂ, ਦੋ ਨਗ ਆ ਵੀਰ ਕੋਲੇ, ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਬਾਈ। ਮੁੱਲ ਤੁਹਾਨੂੰ ਪਤਾ ਬਾਈ, ਚੰਗੀ ਵੈੜ ਤੇ ਪੈਸੇ ਲੱਗਣਗੇ, ਚੰਗਾ ਕੋਈ ਚੀਜ਼ ਚੰਗੀ ਲੈ ਲਾ, ਪਰ ਪੈਸੇ ਤਾਂ ਲੱਗਣਗੇ ਬਾਈ ਹੁਣ।
ਉਹ ਤਾਂ ਦੇਖੋ ਉਹ ਤਾਂ ਪਤਾ, ਹਾਂ, ਕਿਸੇ ਮੱਝ ਲੈ ਲਾ, ਕੱਟੀ ਲੈ ਲਾ, ਗਾਂ ਲੈ ਲਾ, ਚੰਗੀ ਦੇ ਤਾਂ ਚੰਗੇ ਰੁਪਏ ਲੱਗਣੇ ਲੱਗਣੇ ਨਾ।
ਹਾਂ, ਚੰਗੇ ਬਾਈ ਮੂਹਰੇ ਵੀ ਚੰਗੇ ਰੁਪਏ ਦੀਆਂ ਵਿਕਣਗੀਆਂ ਬਾਈ, ਐਂ ਨਹੀਂ ਗੱਲ ਕੋਈ।
ਹਾਂ, ਇਹ ਵੀ ਹਾਂ, ਜਿਹੋ ਜਿਹਾ ਉਹਦਾ ਮਿੱਠਾ ਪਾਵਾਂਗੇ ਉਹੀ ਚਾਹ ਬਣ ਜੂ ਨਾ।
ਦੁੱਗਣੇ ਦੁੱਗਣੇ, ਹਾਂਜੀ ਬਾਈ, ਦੁੱਗਣੇ ਰੁਪਏ ਕੋਈ ਚੀਜ਼ ਨਹੀਂ ਕਰਦੀ ਅੱਜ ਕੱਲ੍ਹ ਬਾਈ, ਇਹ ਚੀਜ਼ ਹੀ ਕਰ।
ਲੈ 77,000 ਆ ਬੈੜ ਦਾ ਮੁੱਲ ਕਰਤਾ ਬਾਈ ਨੇ, ਤੇ ਬੱਚੀ ਦਾ ਮੁੱਲ ਹੋ ਜਾਊਗਾ ਫੋਨ ਤੇ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।